ਮਾਹੌਲ ਸ਼੍ਰੀ ਗੁਰੂ ਸਿੰਘ ਸਭਾ ਦੀਆਂ ਚੋਣਾਂ ਤੇ ਰਿਜ਼ਲਟ ਦੀ ਇੰਤਜ਼ਾਰ ਕਰ ਰਹੇ ਆ ਸਾਡੇ ਸਾਰੇ ਸਿੰਘ। ਵੱਧ ਤੋਂ ਵੱਧ 30-40 ਮਿੰਟ ਹੋਰ ਕਹਿੰਦੇ ਲੱਗਣੇ ਆ। ਤੇ ਪਿਛਲੇ ਲਗਭਗ 3 ਮਹੀਨਿਆਂ ਦੀ ਅਪਡੇਟ ਮਿਹਨਤ ਤੁਸੀਂ ਦੇਖ ਸਕਦੇ ਆ। ਜ਼ਿਆਦਾਤਰ ਕੋਈ 200-250 ਬੰਦਾ ਹਾਲੇ ਸ਼ਾਇਦ ਵੱਧ ਹੀ ਹੋਵੇ। ਇਹਨਾਂ ਨੂੰ ਕਹਿੰਦੇ ਵੀ ਕੋਲੋਂ ਪੈਸੇ ਦੇ ਕੇ ਮੂਰਖ ਬਣਨਾ। ਇਹ ਬੰਦੇ ਸਾਨੂੰ ਸਵੇਰ ਦੇ ਦਬਕੇ ਮਾਰੀ ਜਾਂਦੇ ਆ, ਪੈਸੇ ਅਸੀਂ ਇਹਨਾਂ ਨੂੰ ਦਿੱਤੇ ਆ। ਸੋ ਸਿੰਘ ਸਾਡੇ ਸਾਰੇ ਤਕਰੀਬਨ ਸਾਰੇ ਆਲੇ ਦੁਆਲੇ ਖੜੇ ਆ। ਤੇ ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ 40 ਕੁ ਮਿੰਟ ਤੱਕ ਰਿਜ਼ਲਟ ਜਿਹੜਾ ਉਹ ਆ ਜਾਣਾ। ਤੇ ਲਗਭਗ ਸ਼ੇਰ ਗਰੁੱਪ ਦੀ ਜਿਹੜੇ ਬੰਦੇ ਸਾਰੇ ਉਹ ਹੀ ਇੱਥੇ ਦਿਖਦੇ ਨੇ ਤੇ ਪੰਥਕ ਗਰੁੱਪ ਵਾਲੇ ਬੰਦੇ ਹੈ ਨਹੀਂ। ਹਾਂ ਵੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਹੋਵੇ?
ਕਿਰਪਾ ਹੀ ਕਿਰਪਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਸ਼ੇਰ ਗਰੁੱਪ ਅੱਗੇ ਚੱਲ ਰਿਹਾ ਹੋਵੇ?
ਹੈ।
ਸ਼ੇਰ ਚੱਲ ਰਿਹਾ ਅੱਗੇ?
ਹਾਂਜੀ, ਗੁਰੂ ਦੇ ਭਾਣੇ ਦੇ ਵਿੱਚ ਆ ਜੀ।
ਬਿਲਕੁਲ ਜੀ।
ਲਓ ਵੀ ਆਪਾਂ ਪੌਣੇ। ਠੀਕ ਹੈ, ਧੰਨਵਾਦ।